ਉਮਰ ਤੋਂ ਪਹਿਲੇ ਵਾਲ ਸਫੇਦ ਹੋਣਾ, ਵਾਲਾਂ ਦਾ ਝੜਨਾ, ਵਾਲਾਂ ਦਾ ਦੋ ਮੂੰਹੀ ਹੋਣਾ, ਸਿਰ 'ਚ ਸਿਕਰੀ ਹੋ ਜਾਣਾ, ਜਿਹਨੂੰ ਆਪਾਂ ਕਹਿੰਦੇ ਡੈਂਡਰਫ ਹੋ ਜਾਣਾ, ਉਹਦੇ ਉੱਤੇ ਇਹ ਕੰਮ ਕਰਦਾ।
ਤੁਸੀਂ ਮੈਨੂੰ ਕਿਹਾ ਸੀ ਕਿ ਜਿਹੜਾ ਇਹ ਜੰਗਲੀ ਤੇਲ ਹੈ, ਇਹ ਰਾਤੋਂ ਰਾਤ ਤੁਹਾਡੇ ਵਾਲ ਵਧਾਏਗਾ।
ਤਾਂ ਹੀ ਤੇ ਇਹ ਤੇਲ ਬਣਾਇਆ।
ਚਾਹੇ ਜੈਂਟਸ ਹੈ ਜਾਂ ਲੇਡੀਜ਼ ਹੈ, ਕੰਘਾ ਮਾਰਦੇ ਨੇ, ਕੰਘੇ ਨਾਲ ਵਾਲ ਲੱਗੇ ਹੁੰਦੇ ਨੇ। ਲੇਡੀਜ਼ ਗੁੱਤ ਆਪਣੀ ਸਹੀ ਕਰਦੇ ਨੇ, ਵਾਲ ਠੀਕ ਕਰਦੇ ਨੇ, ਕੌਮ ਕਰਦੇ ਨੇ ਜਦੋਂ, ਤੇ ਉਸ ਤੋਂ ਬਾਅਦ ਗੁੱਛਾ ਆ ਜਾਂਦਾ ਹੈ।
ਤੁਸੀਂ ਵਾਲ, ਮੈਂ ਕਹਿੰਦਾ ਖਿੱਚ ਲਿਆ ਜੇ ਵਾਲ ਗੁੱਤ ਨੂੰ, ਇੱਕ ਇੱਕ ਵਾਲ ਖਿੱਚ ਲਿਆ ਜੇ, ਇੰਨਾ ਸਟਰੋਂਗ ਕਰ ਦਿੰਦਾ ਹੈ। ਇਹਦੇ 'ਚ ਨਾ ਬੜਾ ਮੇਨ ਇਨਗਰੀਡੀਐਂਟ ਇੱਕ ਹੈ ਦਾਰੂ ਹਰਿਦਰਾ। ਦਾਰੂ ਹਰਿਦਰਾ ਜਿਹੜੀ ਹੈ ਨਾ, ਉਹ ਇਨਫੈਕਸ਼ਨ ਨੂੰ ਖਤਮ ਕਰਦੀ ਹੈ। ਜਦੋਂ ਤੁਸੀਂ ਵਾਲਾਂ ਦੀ ਜੜ੍ਹਾਂ ਦੇ ਇਨਫੈਕਸ਼ਨ ਨੂੰ ਖਤਮ ਕਰਤਾ, ਜੜ ਹੀ ਖਤਮ ਕਰਤੀ ਹੁੰਦੀ।
ਸਕਿਨ ਤੇ ਲਾਇਆ ਜਾ ਸਕਦਾ ਜੀ, ਜਿੱਥੇ ਖੁਸ਼ਕੀ ਹੈ?
ਤੇ ਲਾਇਆ ਜਾ ਸਕਦਾ ਹੈ। ਇਹ ਤੇ ਪਿਓਰ ਆਯੁਰਵੈਦਿਕ ਤੇਲ ਹੈ ਜੀ, ਜਿੱਥੇ ਵਾਲ ਹੈ ਉੱਥੇ ਤੁਸੀਂ ਲਾ ਸਕਦੇ ਹੋ ਇਹ ਤੇਲ।